ਗੁਰਮੀਰੀ ਪੀਰੀ ਵਾਲੇ ਨੇ, ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਅਸ਼ੀਰਵਾਦ ਲੈ ਸਤਿਗੁਰ ਦਾ, ਜਿੱਥੋਂ ਸਭ ਸੰਗਤਾਂ ਤਰੀਆਂ ਨੇ। ਅਸ਼ੀਰਵਾਦ ਲੈ ਸਤਿਗੁਰ ਦਾ, ਜਿੱਥੋਂ ਸਭ ਸੰਗਤਾਂ ਤਰੀਆਂ ਨੇ। ਕਰ ਸੰਗਤ ਅਦਲੀ ਬਾਬੇ ਦੀ, ਫਿਰ ਗੁਰੂ ਸ਼ਰਨ ਵਿੱਚ ਆਏ ਨੇ। ਮੇਰਾ ਕਰ ਪੰਜਵੇਂ ਸਤਿਗੁਰ ਨੇ, ਮੇਰਾ ਕਰ ਪੰਜਵੇਂ ਸਤਿਗੁਰ ਨੇ, ਫਿਰ ਸੁੱਤੇ ਭਾਗ ਜਗਾਏ ਨੇ।
ਸਭ ਪਿਛਲਾ ਜੀਵਨ ਬਦਲ ਗਿਆ, ਸਭ ਪਿਛਲਾ ਜੀਵਨ ਬਦਲ ਗਿਆ, ਪਈਆਂ ਸਿਰ ਵਿਪਤਾਂ ਹਰੀਆਂ ਨੇ।
ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਛੇਵੇਂ ਗੁਰ ਬੈਠੇ ਗੱਦੀ ਜਾ ਵੱਡੀ ਉਹਦਾ ਪਰ ਉਪਕਾਰੀ ਜੀ। ਦੋ ਪਹਿਰ ਕੇ ਤੇਗਾ ਕੌਮ ਬਣ ਗਈ, ਦੋ ਪਹਿਰ ਕੇ ਤੇਗਾ ਕੌਮ ਬਣ ਗਈ, ਜੋ ਵਿਗੜੀ ਗਈ ਸਵਾਰੀ ਜੀ।
ਫਿਰ ਚਰਨ ਪਰਸ ਕੇ ਉਹਨਾਂ ਦੇ, ਫਿਰ ਚਰਨ ਪਰਸ ਕੇ ਉਹਨਾਂ ਦੇ, ਸਭ ਰੀਤਾਂ ਸਿੱਖ ਕੇ ਖਰੀਆਂ ਨੇ।
ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ।
ਫਿਰ ਜਾਣ ਹੋ ਗਿਆ ਬਿਧੀਆਂ ਦਾ, ਜੱਗ ਨਾਲੋਂ ਕਰਜ਼ ਨਿਆਰੇ ਨੇ। ਇਹ ਸੂਰਬੀਰ ਹੱਥ ਸੀਸ ਤਲੀ, ਇਹ ਸੂਰਬੀਰ ਹੱਥ ਸੀਸ ਤਲੀ, ਜੁਦ ਕੌਮ ਲਈ ਲੜ ਗਏ ਪਾਰੇ ਨੇ।
ਤੱਕ ਜੰਗ ਮੈਦਾਨੇ ਜੌਹਰੇ ਦੇ, ਹੋ ਤੱਕ ਜੰਗ ਮੈਦਾਨੇ ਜੌਹਰੇ ਦੇ, ਦੁਸ਼ਮਣ ਦੀਆਂ ਫੌਜਾਂ ਡਰੀਆਂ ਨੇ।
ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਜਦੋਂ ਖੋਏ ਦੁਸ਼ਾਲੇ ਸੰਗਤਾਂ ਤੋਂ, ਦੁਸ਼ਟਾਂ ਨੇ ਮਾਰੇ ਲੋੜੇ ਜੀ। ਇਸੇ ਤਰ੍ਹਾਂ ਹੀ ਸੇਠ ਕਰੋੜੀ ਤੋਂ, ਇਸੇ ਤਰ੍ਹਾਂ ਹੀ ਸੇਠ ਕਰੋੜੀ ਤੋਂ ਖਾਨਾ ਨੇ ਖੋਲੇ ਕੋੜੇ ਜੀ।
ਵਾਪਸ ਉਹ ਸੂਰਮਾ ਲੈ ਆਇਆ, ਵਾਪਸ ਉਹ ਸੂਰਮਾ ਲੈ ਆਇਆ, ਤੱਕ ਸਭ ਦੀਆਂ ਆਤਮਾ ਠਰੀਆਂ ਨੇ।
ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ।
ਕਿੱਲੀ ਵਾਲਿਆ ਟਹਿਲ ਕਮਾ ਕੇ ਤੇ ਜੱਗ ਉੱਚਾ ਰੁਤਬਾ ਪਾਇਆ ਨੇ। ਇਹ ਸੀਨਾ ਗੁਰੂ ਕਾ ਸੀਨਾ ਹੈ, ਇਹ ਸੀਨਾ ਗੁਰੂ ਕਾ ਸੀਨਾ ਹੈ ਕਿ ਸਤਿਗੁਰ ਨੇ ਵਡਿਆਇਆ ਨੇ।
ਗੁਰੂ ਵਾਲਾ ਬਣ ਬਲਵੰਤ ਸਿੰਘਾ, ਗੁਰੂ ਵਾਲਾ ਬਣ ਬਲਵੰਤ ਸਿੰਘਾ, ਖੁਸ਼ੀਆਂ ਨਾਲ ਝੋਲੀਆਂ ਭਰੀਆਂ ਨੇ।
ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ। ਗੁਰਮੀਰੀ ਪੀਰੀ ਵਾਲੇ ਨੇ ਬਿਧੀ ਚੰਦ ਤੇ ਬਖਸ਼ਿਸ਼ਾਂ ਕਰੀਆਂ ਨੇ।